ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਸਵੇਰ ਦਾ ਇਹ ਟਾਈਮ ਆ ਜੀ। ਸਵੇਰੇ ਅੱਜ ਨਾ ਬੱਚੇ ਕਹਿੰਦੇ ਵੀ ਅਸੀਂ ਅਸੀਂ ਕੁਛ ਨਹੀਂ ਲੈ ਕੇ ਜਾਣਾ, ਮਤਲਬ ਅੱਜ ਕਹਿੰਦੇ ਵੀ ਅਸੀਂ ਨਾ ਸੈਂਡਵਿਚ ਸਾਨੂੰ ਬਣਾ ਦਿਓ। ਸਬਜ਼ੀ ਮੇਰੇ ਕੋਲ ਪਈ ਸੀ ਜੀ। ਸਬਜ਼ੀ ਕੋਈ ਵੀ ਹੋਵੇ ਹੈ ਨਾ, ਜਿਹੜੀ ਮਰਜ਼ੀ ਸਬਜ਼ੀ ਤੁਸੀਂ ਇਹਦੇ ਵਿੱਚ ਲਾ ਕੇ ਸੈਂਡਵਿਚ ਬੱਚਿਆਂ ਨੂੰ ਤਿਆਰ ਕਰਕੇ ਦੇ ਸਕਦੇ ਹੋ। ਇੱਥੇ ਮੇਰੇ ਕੋਲ ਘਰ ਦੀ ਬਣਾਈ ਹੋਈ ਸੌਸ ਵੀ ਸੀਗੀ, ਠੀਕ ਆ, ਅਤੇ ਨੂਰ ਨੂੰ ਇਹ ਘੱਟ ਪਸੰਦ ਆ ਅਤੇ ਇਸ ਲਈ ਮੈਂ ਨੂਰ ਨੂੰ ਜਿਹੜੇ ਹੈਗੇ ਦੂਸਰੀ ਸੌਸ ਲਾ ਕੇ ਦੇ ਦਿੱਤੀ ਸੀਗੀ, ਪਾਊਚ ਵਾਲੀ, ਠੀਕ ਆ, ਜਿਹੜੀ ਕਿ ਪਾਊਚ ਦੇ ਵਿੱਚ ਆਉਂਦੀ ਆ ਹੈ ਨਾ। ਅਤੇ ਮੇਰੇ ਕੋਲ ਘਰ ਦੀ ਬਣਾਈ ਹੋਈ ਸੀ, ਤਰਨ ਨੂੰ ਬਣਾ ਕੇ ਦੇ ਰਹੀ ਹਾਂ ਮੈਂ। ਤਰਨ ਇੱਕ ਜਿਹੜਾ ਹੈਗਾ ਸੀਗਾ ਮੈਨੇ ਬਣਾ ਤਾ ਸੀ ਖਾਣ ਵਾਸਤੇ। ਅਤੇ ਮਤਲਬ ਕਿ ਨਾ ਮੇਰੇ ਕੋਲ ਨਾ ਸਬਜ਼ੀ ਪਈ ਸੀ ਫਰੈਂਡਸ ਆਲੂ ਪਕੌੜਿਆਂ ਦੀ, ਠੀਕ ਆ, ਆਲੂ ਪਕੌੜਿਆਂ ਦੀ ਸਬਜ਼ੀ ਬਣਾਈ ਸੀਗੀ ਅਤੇ ਮੈਂ ਨਾ ਆਲੂ ਦੇ ਪਕੌੜੇ ਕੁੱਟ ਕੇ, ਠੀਕ ਆ ਜੀ, ਉਹ ਇਹਦੇ ਵਿੱਚ ਲਾ ਦਿੱਤੀ ਸੀ। ਪਹਿਲਾਂ ਮੈਂ ਸੌਸ ਲਾਈ ਜੀ ਉੱਪਰ, ਠੀਕ ਆ, ਉਸ ਤੋਂ ਬਾਅਦ ਫਿਰ ਮੈਂ ਮਤਲਬ ਇਹਨਾਂ ਨੂੰ ਆਲੂ ਲਾ ਕੇ, ਸਟਫਿੰਗ ਲਾ ਕੇ ਹੈ ਨਾ, ਜਿਹੜਾ ਹੈਗਾ ਸੀ ਘਿਓ ਲਾ ਕੇ ਜਿਹੜਾ ਹੈਗਾ ਸੀ ਫਰਾਈ ਕਰਕੇ ਮੈਨੇ ਤਿਆਰ ਕੀਤੇ ਸੀ। ਬਰਤਨ ਵਗੈਰਾ ਮੇਰੇ ਸਾਫ਼ ਕਰਨ ਵਾਲੇ ਪਏ ਨੇਗੇ ਅਤੇ ਬਸ ਮੈਂ ਬੱਚਿਆਂ ਦੀ ਤਿਆਰੀ ਕਰ ਰਹੀ ਹਾਂ ਜੀ। ਦੇਖੋ, ਤਰਨ ਇੱਥੇ ਰੋਣ ਲੱਗ ਗਿਆ ਸੀਗਾ
ਜੀ। Hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਬਿਲਕੁਲ ਠੀਕ ਠਾਕ ਹਾਂ, ਸੋ ਉਮੀਦ ਕਰਦੀ ਤੁਸੀਂ ਵੀ ਠੀਕ ਠਾਕ ਹੋਵੋਗੇ ਜੀ। ਹਾਂਜੀ, ਮੈਂ ਨਾ ਮਤਲਬ ਕਿ ਆਪਣਾ ਸੂਟ ਜਿਹੜਾ ਹੈਗਾ ਸੀ ਸਟਿਚ ਕਰਨ ਲੱਗੀ ਸੀ, ਫਿਰ ਮੈਂ ਸੋਚਿਆ ਤੁਹਾਡੇ ਨਾਲ ਵੀਡੀਓ ਜਿਹੜੀ ਦੇ ਦਾਂ ਅਤੇ ਹੈ ਨਾ ਵੀ ਮਤਲਬ ਸੂਟ ਮੈਨੇ ਫਰੈਂਡਸ ਕਟਿੰਗ ਕਰ ਲਿਆ ਅਤੇ ਉਹਦੀ ਮੈਂ ਨਾ ਸਟਿਚਿੰਗ ਤੁਹਾਨੂੰ ਦੱਸ ਰਹੀ ਹਾਂ। ਮਤਲਬ ਗਲੇ ਦੀ ਡਿਜ਼ਾਈਨਿੰਗ ਮੈਂ ਇਹਦੇ 'ਤੇ ਕਰਨੀ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ, ਜਿਹੜੀ ਮੇਰੀਆਂ ਭੈਣਾਂ ਘਰੇ ਸਿਲਾਈ ਸਟਿਚ ਸਿਲਾਈ ਕਰਦੀਆਂ ਨੇ, ਉਹਨਾਂ ਨੂੰ ਇੱਕ ਜਿਹੜਾ ਹੈਗਾ ਡਿਜ਼ਾਈਨ ਮਿਲ ਜੂਗਾ, ਹੈ ਨਾ। ਸੋ ਇਹ ਮੇਰਾ ਕਮੀਜ਼ ਆ, ਹੈ ਨਾ, ਮੈਂ ਉਹ ਖੁਦ ਰੈਡੀ ਕਰ ਰਹੀ ਹਾਂ, ਜਿਹੜਾ ਕਿ ਤੁਹਾਨੂੰ ਪਤਾ ਹੀ ਆ ਮੈਂ ਸਟਿਚਿੰਗ ਕਰਦੀ ਹਾਂ। ਅਤੇ ਆਪਾਂ ਤੁਹਾਨੂੰ ਦਿਖਾਉਣੀ ਆ ਜੀ ਸੂਟ ਅਤੇ ਕਿਹੜਾ ਸੂਟ ਆ। ਵੈਸੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸੂਟ ਦਿਖਾਇਆ ਹੋਇਆ ਹੈਗਾ ਅਤੇ ਮਤਲਬ ਕਿ ਉਹ ਕਮੀਜ਼ ਮੈਂ ਰੈਡੀ ਕਰ ਰਹੀ ਹੈਗੀ, ਠੀਕ ਹੈ ਜੀ, ਹੈ ਨਾ। ਚਲੋ ਜੀ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਅਤੇ ਕਿਵੇਂ ਇੱਕ ਸੌਖੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਅੱਜ ਦੱਸੂਗੀ ਜੀ ਡਿਜ਼ਾਈਨ ਜਿਹੜਾ ਹੈਗਾ ਆਪਾਂ ਤਿਆਰ ਕਰਾਂਗੇ। ਅਤੇ ਠੀਕ ਹੈ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ। ਚਲੋ ਜੀ, ਫਿਰ ਆਪਾਂ ਤੁਹਾਨੂੰ ਬੈਕ ਕੈਮਰੇ ਤੋਂ ਆਪਾਂ ਦਿਖਾਉਂਦੇ ਹਾਂ ਜੀ ਆਪਣਾ ਸੂਟ।
ਹਾਂਜੀ, ਤੁਸੀਂ ਪਹਿਲਾਂ ਦੇਖਿਆ ਤਰਨ ਰੋਣ ਲੱਗ ਗਿਆ ਸੀਗਾ, ਕਿਉਂਕਿ ਤਰਨ ਜਦੋਂ ਵਾਸ਼ਰੂਮ ਗਿਆ ਸੀ ਨਾ, ਉਹਦੇ ਮਤਲਬ ਬਾਹਰ ਨਿਕਲਦੇ ਨਿਕਲਦੇ ਨਾ ਮੋਢੇ 'ਚ ਗੇਟ ਵੱਜਿਆ, ਜਿਹਦੇ ਕਰਕੇ ਉਹ ਰੋਣ ਲੱਗ ਗਿਆ ਸੀ। ਲਓ ਜੀ, ਇਹ ਹੈਗਾ ਸੂਟ ਮਤਲਬ ਕਿ ਜਿਹੜਾ ਮੈਂ ਰੈਡੀ ਕਰਨਾ, ਮੇਰਾ ਖੁਦ ਦਾ ਸੂਟ ਹੈਗਾ। ਮੈਂ ਕਿਹਾ ਚਲੋ ਹਜੇ ਕੋਈ ਸੂਟ ਨਹੀਂ ਹੈਗਾ, ਚਲੋ ਮੈਂ ਆਪਾਂ ਆਪਣਾ ਸੂਟ ਰੈਡੀ ਕਰ ਲੈਂਦੇ ਹਾਂ। ਇਹਦੇ ਨਿਸ਼ਾਨ ਵਗੈਰਾ ਲਾ ਕੇ ਰੱਖੇ ਹੋਏ ਨੇਗੇ ਮੈਨੇ ਸਾਰੇ ਅਤੇ ਬਸ ਸਲਵਾਰ ਇਹਦੀ ਰੈਡੀ ਹੈਗੀ ਅਤੇ ਕਮੀਜ਼ ਜਿਹੜਾ ਮੈਂ ਰੈਡੀ ਕਰ ਰਹੀ ਹਾਂ। ਅਤੇ ਮੈਨੂੰ ਮੈਂ ਸੋਚਿਆ ਸੀ ਮੈਂ ਤੁਹਾਨੂੰ ਸਾਰੀ ਜਿਹੜੀ ਹੈਗੀ ਕਮੀਜ਼ ਦੀ ਵੀਡੀਓ ਮੈਂ ਦੇ ਦੂੰਗੀ, ਹੈ ਨਾ, ਅਤੇ ਬਟ ਸੋਰੀ, ਹੈ ਨਾ, ਕਿਉਂਕਿ ਜਦੋਂ ਮੈਂ ਵੀਡੀਓ ਬਣਾਉਣ ਲੱਗੀ ਨਾ, ਮਤਲਬ ਵੀਡੀਓ ਅੱਧੀ ਬਣੀ ਸੀਗੀ ਅਤੇ ਵੀਡੀਓ ਮੈਂ ਫੋਨ ਚੈੱਕ ਹੀ ਨਹੀਂ ਕੀਤਾ। ਫੋਨ ਦੀ ਜਿਹੜੀ ਹੈਗੀ ਬੈਟਰੀ ਜਿਹੜੀ ਹੈਗੀ ਸੀਗੀ ਲੋਅ ਹੋ ਗਈ ਸੀ ਫਰੈਂਡਸ, ਜਿਸ ਦੇ ਕਾਰਨ ਜਿਹੜੇ ਹੈਗਾ ਮੈਂ ਮਤਲਬ ਪੂਰਾ ਡਿਜ਼ਾਈਨ ਤੁਹਾਨੂੰ ਨਹੀਂ ਦਿਖਾ ਸਕੀ ਹੈਗੀ, ਮਤਲਬ ਕਿਸ ਤਰ੍ਹਾਂ ਰੈਡੀ ਕਰਨਾ ਗਾ, ਹੈ ਨਾ। ਬਾਕੀ ਮੈਂ ਤੁਹਾਨੂੰ ਦਿਖਾ ਦੂੰਗੀ। ਸੂਟ ਜਿਹੜਾ ਤਕਰੀਬਨ ਰੈਡੀ ਹੈਗਾ, ਬਸ ਇਕੱਲੀਆਂ ਬਾਹਾਂ ਉਹਦੀਆਂ ਰਹਿ ਗਈਆਂ ਨੇ ਰੈਡੀ ਕਰਨ ਵਾਲੀਆਂ, ਅਤੇ ਉਹਦੀ ਮੈਂ ਵੀਡੀਓ ਦੇ ਨਾਲ ਬੈਕ ਮਤਲਬ ਜਦੋਂ ਖਤਮ ਹੋਊਗੀ ਨਾ ਵੀਡੀਓ, ਉਦੋਂ ਲਾ ਦੂੰਗੀ, ਕਿਉਂਕਿ ਦੋ ਦਿਨ ਹੈ ਨਾ ਮੈਥੋਂ ਸੂਟ ਬਣਿਆ ਨਹੀਂ ਹੈਗਾ। ਅੱਜ ਹੀ ਫਰੈਂਡਸ ਜਦੋਂ ਮੈਂ ਵੀਡੀਓ ਦੀ ਐਡੀਟਿੰਗ ਕਰ ਰਹੀ ਹਾਂ, ਅੱਜ ਹੀ ਇਸ ਸੂਟ ਨੂੰ ਮੈਂ ਰੈਡੀ ਕੀਤਾ, ਬਸ ਸਿਰਫ ਬਾਹਾਂ ਅਟੈਚ ਕਰਨ ਵਾਲੀਆਂ ਰਹਿ ਗਈਆਂ ਨੇ। ਮੈਂ ਡਿਜ਼ਾਈਨ ਤੁਹਾਨੂੰ ਸਾਰਾ ਦਿਖਾਊਂਗੀ ਕਿਵੇਂ ਰੈਡੀ ਕੀਤਾ ਵਾ, ਕਿਉਂਕਿ ਦੋ ਦਿਨਾਂ ਤੋਂ ਤਰਨ ਕਾਫੀ ਜ਼ਿਆਦਾ ਬਿਮਾਰ ਆ, ਲੂਜ ਮੋਸ਼ਨ ਲੱਗੇ ਪਏ ਆ, ਉਹਨੂੰ ਬੁਖਾਰ ਹੋਇਆ ਪਿਆ, ਉਲਟੀਆਂ ਲੱਗੀਆਂ ਪਈਆਂ ਨੇ। ਅਤੇ ਅੱਜ ਥੋੜ੍ਹਾ ਜਿਹਾ ਮਤਲਬ ਸ਼ਾਮ ਤੋਂ, ਜਿਵੇਂ ਆਪਾਂ ਕਹਿ ਸਕਦੇ ਹਾਂ ਪੰਜ ਕੁ ਵਜੇ ਤੋਂ ਬਾਅਦ ਥੋੜ੍ਹਾ ਜਿਹਾ ਠੀਕ ਹੋਇਆ ਹੈਗਾ ਉਹ। ਅੱਜ ਤਾਂ ਬਿਲਕੁਲ ਹੀ ਨਹੀਂ ਉੱਠਿਆ ਹੈਗਾ ਫਰੈਂਡਸ। ਲਓ ਜੀ, ਆਪਾਂ ਸੂਟ ਮੈਂ ਤੁਹਾਨੂੰ ਦੱਸਦੇ ਹਾਂ। ਆਹ ਵਾਲੀ ਜਿਹੜੀ ਲੈਸ ਹੈ, ਇਹਦੇ ਨਾਲ ਮੈਂ ਇਹਨੂੰ ਤਿਆਰ ਕਰੂੰਗੀ। ਇਹ ਅਲੱਗ ਤੋਂ ਜਿਹੜਾ ਹੈਗਾ ਮੈਨੇ ਨਾ ਮਤਲਬ ਸੂਟ ਅਲੱਗ ਤੋਂ ਸੂਟ ਦਾ ਜਿਹੜਾ ਹੈਗਾ ਪੱਲਾ ਪੀਸ ਲਿਆ ਵਾ। ਇਹ ਪੀਸ ਨੂੰ ਸੋਲਾਂ ਇੰਚ ਦੀ ਲੰਬਾਈ ਲੈਤੀ ਆ, ਠੀਕ ਆ, ਛੇ ਇੰਚ ਦੀ ਮੈਂ ਚੌੜਾਈ ਲੈਤੀ ਆ, ਠੀਕ ਆ। ਡਬਲ ਕਰਕੇ ਜਿਹੜਾ ਹੈਗਾ ਬਾਰਾਂ ਇੰਚ ਹੋ ਜੂਗੀ ਅਤੇ ਪੰਜ ਇੰਚ ਆਪਣੇ ਕੋਲ ਰਹਿ ਜੂਗਾ, ਕਿਉਂਕਿ ਜਿਹੜੀ ਸਾਈਡਾਂ 'ਤੇ ਲੈਸ ਲਾਉਣੀ ਆ, ਹੈ ਨਾ, ਅਤੇ ਉਹ ਠੀਕ ਆ, ਲੈਸ ਲਾ ਕੇ ਅੱਗੇ ਮੈਂ ਤੁਹਾਨੂੰ ਦੱਸੂਗੀ। ਹਾਂ, ਇਹ ਮੈਂ ਰੇਵਲੀਰ ਤਿਆਰ ਕਰ ਰਹੀ ਹਾਂ, ਜਿਹੜੀ ਕਿ ਮਤਲਬ ਗਲੇ 'ਤੇ ਲਾਉਣੀ ਹੈਗੀ। ਅਤੇ ਮੈਂ ਨਾ ਇਹਦੇ ਵਿੱਚ ਪਹਿਲਾਂ ਗਲਾ ਨਹੀਂ ਪਾਇਆ, ਨਾ ਹੀ ਇਹਦੇ ਵਿੱਚ ਗਲਾ ਮੈਂ ਕੋਈ ਮਤਲਬ ਅਟੈਚ ਕੀਤਾ। ਸਿਰਫ ਜਿਵੇਂ ਆਪਾਂ ਬੈਕ ਗਲੇ ਨੂੰ ਤਿਆਰ ਕਰਦੇ ਹਾਂ ਨਾ ਰੇਵਲੀਰ ਲਾ ਕੇ, ਇਹਨੂੰ ਇਸ ਤਰ੍ਹਾਂ ਤਿਆਰ ਕੀਤਾ ਗਾ। ਅਤੇ ਪਹਿਲਾਂ ਮੈਂ ਸੋਚਿਆ ਸੀ ਇਹਦੇ ਵਿੱਚ ਗਲਾ ਪਾ ਲੂੰਗੀ, ਫਿਰ ਮੈਂ ਮਾਇੰਡ 'ਚ ਆਇਆ ਵੀ ਨਹੀਂ, ਮੈਂ ਗਲਾ ਨਹੀਂ ਪਾਉਂਗੀ। ਆ ਦੇਖੋ, ਜਿਹੜਾ ਆਪਾਂ ਮਤਲਬ ਗਲੇ ਦੀ ਸ਼ੇਪ ਜਿਹੜੀ ਮੈਂ ਤਿਆਰ ਕੀਤੀ ਹੋਈ ਆ, ਢਾਈ ਕੁ ਇੰਚ ਜਿਹੜਾ ਮੈਂ ਚੌੜਾਈ ਲੈਤੀ ਆ, ਲੰਬਾਈ ਇਹਦੀ ਲੈਤੀ ਸਾਢੇ ਛੇ ਇੰਚ, ਕਿਉਂਕਿ ਛੇ ਇੰਚ ਮੇਰਾ ਗਲਾ ਤਿਆਰ ਹੁੰਦਾ ਜੀ। ਅੱਧਾ ਇੰਚ ਆਪਾਂ ਮਾਰਜਨ ਦਾ ਰੱਖ ਲਿਆ, ਠੀਕ ਆ ਜੀ। ਲਓ ਜੀ, ਗਲਾ ਕਟਿੰਗ ਹੋ ਗਿਆ। ਆਪਾਂ ਸਭ ਤੋਂ ਪਹਿਲਾਂ ਇਹਦੇ ਇਹਦੇ ਉੱਤੇ ਲਾਵਾਂਗੇ ਜੀ ਜਿਹੜੀ ਰੇਵਲੀਰ ਮੈਂਨੇ ਕਟਿੰਗ ਕੀਤੀ ਆ, ਉਹ ਵਾਲੀ ਆਪਾਂ ਇਹ 'ਤੇ ਲਾਵਾਂਗੇ। ਰੇਵਲੀਰ ਵੈਸੇ ਸਾਰੀ ਮੇਰੇ ਭੈਣਾਂ ਨੂੰ ਲਾਉਣੀ ਆਉਂਦੀ ਹੈ, ਜਿਨ੍ਹਾਂ ਨੂੰ ਨਹੀਂ ਲਾਉਣੀ ਆਉਂਦੀ ਉਹ ਦੇਖ ਲਿਓ ਕਿਸ ਤਰ੍ਹਾਂ ਲੱਗਦੀ ਆ, ਠੀਕ ਆ। ਜਿਹੜੇ ਮਤਲਬ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਬੱਚੀਆਂ ਸਿੱਖਦੀਆਂ ਨੇ, ਹੈ ਨਾ, ਉਹ ਇਸ ਚੀਜ਼ ਤੋਂ ਸਿੱਖ ਲੈਣ, ਹੈ ਨਾ। ਲਓ ਜੀ, ਡਬਲ ਕਰਕੇ ਇਹਨੂੰ ਆਪਾਂ ਲਾਉਣੀ ਹੁੰਦੀ ਹਾਂ ਮੈਂ। ਤੁਸੀਂ ਕਿਸ ਤਰ੍ਹਾਂ ਲਾਉਂਦੇ ਹੋ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਜਿਹੜੀ ਮੇਰੇ ਭੈਣਾਂ ਸਿਲਾਈ ਕਰਦੀਆਂ ਨੇ ਘਰੇ। ਮੈਂ ਕਾਫੀਆਂ ਦੇ ਬਲੌਗ ਦੇਖਦੀ ਹਾਂ, ਜਿਹੜੀਆਂ ਮੇਰੇ ਭੈਣਾਂ ਸਟਿਚ ਕਰਦੀਆਂ ਨੇ ਸੂਟ ਆਪਣੇ ਆਪ ਖੁਦ ਆਪਣੇ ਕਈ ਤਾਂ ਕਰਦੀਆਂ ਨੇ ਆਪਣੇ, ਕਈ ਬਾਹਰਲੇ ਵੀ ਸਟਿਚ ਕਰਦੀਆਂ ਨੇ ਮੇਰੀ ਤਰ੍ਹਾਂ, ਹੈ ਨਾ। ਅਤੇ ਲਓ ਜੀ, ਆਪਾਂ ਰੇ ਰੇਵਲੀ ਲਾ ਰਹੀ ਆ ਅਤੇ ਫਿਰ ਉਸ ਤੋਂ ਬਾਅਦ ਆਪਾਂ ਦਬਵੀਂ ਸਿਲਾਈ ਲਾਵਾਂਗੇ ਜੀ, ਤਾਂ ਕਿ ਫੋਲਡਿੰਗ ਕਰਨ ਵਾਸਤੇ ਨਾ ਆਪਾਂ ਨੂੰ ਵਧੀਆ ਫਿਨਿਸ਼ਿੰਗ ਮਿਲ ਜਾਂਦੀ ਹੈ ਨਾ, ਜਦੋਂ ਆਪਾਂ ਇਹਨੂੰ ਮਤਲਬ ਫੋਲਡ ਕਰਦੇ ਹਾਂ। ਅਤੇ ਮੇਰਾ ਮੂਡ ਵੀ ਫਰੈਂਡਸ ਬਹੁਤ ਔਫ ਹੋਇਆ ਵੀ ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਐਵੇਂ ਕਰਕੇ ਬੈਟਰੀ ਲੋਅ ਹੋ ਗਈ, ਹੈ ਨਾ, ਫਿਰ ਮੈਨੂੰ ਫੋਨ ਚਾਰਜ 'ਤੇ ਲਾਉਣਾ ਪਿਆ। ਲਓ ਜੀ, ਠੀਕ ਆ, ਇਹ ਆਪਾਂ ਗਲਾ ਤਿਆਰ ਕਰ ਲਿਆ। ਹੁਣ ਵਾਈਟ ਲੈਸ ਆ ਗਈ ਆਪਾਂ ਲਈ ਆ, ਠੀਕ ਆ। ਅਤੇ ਪੱਲਾ ਜਿਹੜਾ ਮਤਲਬ ਇਹਦਾ ਸਿੱਧਾ ਪਾਸਾ ਹੋਊਗਾ ਨੀਚੇ, ਜਿਹੜਾ ਤੁਸੀਂ ਦੇਖ ਰਹੇ ਹੋ ਕਮੀਜ਼ ਦਾ ਪੀਸ ਆ ਜਿਹੜਾ, ਜਿਹਦੇ ਉੱਤੇ ਆਪਾਂ ਮਤਲਬ ਡਿਜ਼ਾਈਨ ਰੈਡੀ ਕਰਨਾ ਗਾ, ਠੀਕ ਆ। ਲੈਸ ਆ ਜਿਹੜੀ ਪੁੱਠੀ ਰੱਖਣੀ ਆ।
ਲਓ ਜੀ, ਕਮੀਜ਼ ਦਾ ਸਿੱਧਾ ਪਾਸਾ, ਲੈਸ ਪੁੱਠੀ ਰੱਖਣੀ ਆ ਅਤੇ ਅੱਧਾ ਇੰਚ ਦਾ ਮਾਰਜਨ ਛੱਡਦੇ ਹੋਏ ਆਪਾਂ ਜਿਹੜੀ ਹੈਗੀ ਸਿਲਾਈ ਲਾ ਲੈਣੀ ਆ। ਕਿੰਨਾ ਕੁ ਤੁਸੀਂ ਡਿਜ਼ਾਈਨ ਦਿਖਾਉਣਾ ਚਾਹੁੰਦੇ ਹੋ, ਤੁਹਾਡੇ 'ਤੇ ਅਕੋਰਡਿੰਗ ਆ। ਲਓ ਜੀ, ਹੁਣ ਤੁਸੀਂ ਦੇਖੋ ਇਹਦੇ ਮਤਲਬ ਕਿ ਲੈਸ ਨੂੰ ਜਿਹੜੀ ਹੈਗੀ ਆਪਾਂ ਪੁੱਠਾ ਰੱਖਿਆ ਅਤੇ ਕਮੀਜ਼ ਦਾ ਜਿਹੜਾ ਫਰੰਟ ਆ ਉਹ ਆਪਾਂ ਸਿੱਧਾ ਰੱਖਿਆ, ਠੀਕ ਆ ਜੀ। ਇਹਨੂੰ ਆਪਾਂ ਸਾਰੇ 'ਤੇ ਜਿਹੜਾ ਹੈਗਾ ਸਿਲਾਈ ਲਾ ਦੇਣੀ ਆ। ਲਓ ਜੀ, ਇਹ ਹੈਗਾ ਸੈਕਿੰਡ ਡੇ ਦਾ ਜਿਹੜਾ ਹੈਗਾ ਕਲਿੱਪ ਆ। ਆਪਾਂ ਗਏ ਸੀ ਮੇਰੀ ਨਣਦ ਦੇ ਘਰੇ, ਇਹ ਪ੍ਰੀਤ ਦੀਦੀ ਨੇ ਜੀ, ਠੀਕ ਆ। ਅਤੇ ਇੱਧਰ ਕੀਰਤ ਬੈਠੀ ਸੀਗੀ, ਇੱਧਰ ਸਰਦਾਰ ਜੀ। ਬਸ ਆਪਾਂ ਨਾ ਮਾਰਕੀਟ 'ਚ ਗਏ ਸੀ, ਦੀਦੀ ਬਿਮਾਰ ਸੀਗੇ, ਆਪਾਂ ਉਹਨਾਂ ਦਾ ਪਤਾ ਲੈਣ ਗਏ ਸੀਗੇ।
ਹਾਂਜੀ ਫਰੈਂਡਸ, ਮੈਂ ਤੁਹਾਨੂੰ ਮਿਲ ਰਹੀ ਹਾਂ ਸਿੱਧਾ ਸ਼ਾਮ ਨੂੰ, ਸਹੀ ਅੱਠ ਵੱਜ ਕੇ ਪੰਜ ਮਿੰਟ ਹੋ ਚੁੱਕੇ ਨੇ। ਅਤੇ ਮਤਲਬ ਕਿ ਨਾ ਬਸ ਆ ਕੇ ਨਾ ਇੱਕਦਮ ਥੱਕ ਗਏ। ਉੱਧਰ ਦੀਦੀ ਕੇ ਗਏ ਸੀਗੇ ਪਤਾ ਲੈਣ ਵਾਸਤੇ, ਦੀਦੀ ਕਾਫੀ ਦਿਨਾਂ ਤੋਂ ਬਿਮਾਰ ਸੀਗੇ ਅਤੇ ਥੋੜ੍ਹਾ ਜਿਹਾ ਠੀਕ ਨੇ ਹੁਣ ਤਾਂ, ਹੈ ਨਾ। ਚਲੋ ਫੋਨ 'ਤੇ ਆਪਾਂ ਪਤਾ ਲੈ ਲਿਆ ਸੀਗਾ ਅਤੇ ਫਿਰ ਚਲੋ ਅੱਜ ਸਰਦਾਰ ਜੀ ਨੂੰ ਛੁੱਟੀ ਸੀਗੀ ਅਤੇ ਆਪਾਂ ਚਲੇ ਗਏ ਸੀਗੇ ਜੀ ਉੱਧਰ। ਅਤੇ ਮੈਂ ਆਪਣੇ ਰੂਮ 'ਚ ਬੈਠੀ ਹਾਂ, ਹੁਣੇ ਹੁਣੇ ਆਈ ਹਾਂ ਮਤਲਬ ਕਿਚਨ 'ਚੋਂ ਕੰਮ ਕੁਮ ਖਤਮ ਕਰਕੇ ਰੋਟੀ ਪਾਣੀ ਦਾ, ਅਤੇ ਰੋਟੀ ਬਣਾ ਦਿੱਤੀ ਆ। ਅਤੇ ਅੱਜ ਨਾ ਸਾਰੀਆਂ ਸਬਜ਼ੀਆਂ ਨੂੰ ਛੱਡ ਕੇ ਅੱਜ ਇੱਕ ਮੈਂ ਸਬਜ਼ੀ ਬਣਾਈ ਆ, ਜਿਹੜੀ ਕਿ ਆਪਾਂ ਦਹੀਂ ਦੀ ਸਬਜ਼ੀ ਬਣਾਉਂਦੇ ਹੁੰਦੇ ਹਾਂ। ਅਤੇ ਜੇ ਜੇ ਕਿਸੇ ਨੂੰ ਪਤਾ ਵਾ, ਜਿਹੜੀ ਮੇਰੇ ਭੈਣਾਂ ਕੋਈ ਬਣਾਉਂਦੀ ਆ ਦਹੀਂ ਦੀ ਸਬਜ਼ੀ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਹੈ ਨਾ। ਅਤੇ ਮੈਂ ਵੀ ਅੱਜ ਦਹੀਂ ਦੀ ਸਬਜ਼ੀ ਬਣਾਈ ਆ। ਬਸ ਮੈਂ ਨਾ ਮਤਲਬ ਤੜਕਾ ਵਗੈਰਾ ਰੈਡੀ ਕਰਕੇ ਆਈ ਹਾਂ। ਜਦੋਂ ਤੜਕਾ ਠੰਡਾ ਹੋ ਜਾਊਗਾ, ਫਿਰ ਉਹਦੇ ਵਿੱਚ ਆਪਾਂ ਦਹੀਂ ਐਡ ਕਰ ਦਾਂਗੇ ਜੀ, ਫਿਰ ਆਪਾਂ ਖਾ ਲਾਂਗੇ ਜੀ ਰੋਟੀ। ਸੋ ਅੱਜ ਮੈਂ ਸੂਟ ਪਾ ਲਿਆ ਸੀ ਅਤੇ ਮੈਂ ਨਾ ਅੱਜ ਮੈਂ ਨਵਾਂ ਸੂਟ ਪਾ ਕੇ ਗਈ ਸੀਗੀ। ਉਹ ਸੂਟ ਕੋਈ ਖਾਸ ਨਹੀਂ ਹੈਗਾ, ਸਿੰਪਲ ਜਿਹਾ ਸੂਟ ਆ, ਕੋਟਨ ਦਾ ਸੂਟ ਆ। ਅਤੇ ਉਹ ਸੂਟ ਮੈਂ ਅੱਜ ਪਾ ਲਿਆ ਕਿਉਂਕਿ ਮੈਨੂੰ ਨਾ ਐਵੇਂ ਹੋ ਗਿਆ ਚਲੋ ਮੈਂ ਪਾ ਹੀ ਲੈਂਦੀ ਅੱਜ। ਅਤੇ ਪਹਿਲਾਂ ਮੈਨੂੰ ਸੋ ਮੈਂ ਤੁਹਾਨੂੰ ਕਿਉਂਕਿ ਦੱਸਿਆ ਸੀਗਾ ਵੀ ਆਪਾਂ ਤੁਹਾਨੂੰ ਸੂਟ ਸਾਰੇ ਦਿਖਾ ਦਾਂਗੇ, ਹੈ ਨਾ, ਵੀ ਜਿਹੜੇ ਆਪਾਂ ਸੂਟ ਤਿਆਰ ਕਰਾਂਗੇ। ਅਤੇ ਮੈਂ ਵੈਸੇ ਤੁਸੀਂ ਮੈਨੂੰ ਮੈਂ ਜ਼ਿਆਦਾ ਨਹੀਂ ਦਿਖਾਇਆ ਹੈਗਾ ਵੀਡੀਓ 'ਚ, ਇੰਨਾ ਨਹੀਂ ਦਿਸ ਰਿਹਾ ਹੋਊਗਾ ਉੱਥੇ ਜਦੋਂ ਜਦੋਂ ਵੀਡੀਓ ਬਣਾਈ ਆ ਮਤਲਬ ਦੀਦੀ ਕੇ ਘਰੇ। ਅਤੇ ਬਸ ਉੱਥੇ ਫਿਰ ਦੁਪਹਿਰ ਦਾ ਖਾਣਾ ਵਗੈਰਾ ਉੱਥੇ ਖਾ ਲਿਆ। ਜਾਂਦੇ ਹੋਏ ਆਪਾਂ ਪੇਸਟਰੀ ਵਗੈਰਾ ਲੈ ਗਏ ਸੀਗੇ, ਸੋਰੀ ਪੇਸਟਰੀਆਂ ਨਹੀਂ, ਪੈਟੀਆਂ।
ਪਹਿਲਾਂ ਸਰਦਾਰ ਜੀ ਕਹਿੰਦੇ ਪੇਸਟਰੀਆਂ ਲੈ ਜਾਂਦੇ ਹਾਂ। ਮੈਂ ਕਿਹਾ ਨਹੀਂ, ਕੁਛ ਵੀ ਕੁਛ ਮਤਲਬ ਬੱਚੇ ਤਾਂ ਤੁਹਾਨੂੰ ਪਤਾ ਹੀ ਸਪਾਈਸੀ ਖਾਂਦੇ ਆ, ਅਤੇ ਆਪਾਂ ਚਲੋ ਆਹ ਪੇਸ ਪਰੈਟੀਆਂ ਲੈ ਜਾਂਦੇ ਹਾਂ। ਅਤੇ ਅਸੀਂ ਪਰੈਟੀਆਂ ਲੈ ਗਏ ਸੀਗੇ। ਚਲੋ ਜਾਣ ਸਾਰ ਚਾਹ ਵਗੈਰਾ ਬਣਾ ਲਈ ਜੀ, ਹਾਂ, ਅਤੇ ਬਸ ਵੀ ਉਹ ਖਾ ਲਈਆਂ ਜੀ। ਉਹ ਤੋਂ ਬਾਅਦ ਘੰਟਾ ਬੈਠੇ ਆਪਾਂ, ਉਸ ਤੋਂ ਬਾਅਦ ਫਿਰ ਦੀਦੀ ਨੇ ਜੀ ਮਤਲਬ ਕਿ ਤੰਦੂਰ ਵਾਲੀਆਂ ਰੋਟੀਆਂ ਬਾਹਰੋਂ ਔਡਰ ਕਰਕੇ ਬਾਹਰੋਂ ਮੰਗਵਾ ਲਈਆਂ ਸੀਗੀਆਂ, ਜਸ਼ਨ ਲੈ ਆਇਆ ਸੀਗਾ। ਫਿਰ ਆਪਾਂ ਉਹ ਹੈ ਨਾ ਖਾਣਾ ਖੂਣਾ ਖਾ ਕੇ ਜੀ ਆਪਾਂ ਢਾਈ ਕੁ ਵਜੇ ਇੱਧਰ ਆ ਗਏ ਸੀਗੇ ਘਰੇ ਆਪਣੇ। ਦੀਦੀ ਨਾ ਮੇਰੇ ਲੋਕਲ ਹੀ ਰਹਿੰਦੇ ਨੇਗੇ ਇਹ, ਅਤੇ ਵਿਆਹੇ ਤਾਂ ਵੈਸੇ ਘੁੱਬੇ ਹੋਏ ਨੇਗੇ ਅਤੇ ਲੋਕਲ ਰਹਿ ਰਹਿੰਦੇ ਨੇ, ਇੱਥੋਂ ਕਾਫੀ ਦੂਰ ਪੈ ਜਾਂਦਾ ਗਾ। ਅਤੇ ਬਸ ਉਹਨਾਂ ਦਾ ਪਤਾ ਲੈਣ ਗਏ ਸੀ ਜੀ। ਉਸ ਤੋਂ ਬਾਅਦ ਆ ਕੇ ਢਾਈ ਕੁ ਵਜੇ ਆਏ, ਆ ਕੇ ਥੱਕ ਗਏ ਇੱਕਦਮ, ਕਿਉਂਕਿ ਨਾ ਅੱਜ ਤਰਨ ਪਤਾ ਕੀ ਹੋਇਆ ਜੀ, ਅੱਜ ਸਵੇਰੇ ਕੰਮ ਕੁਮ ਕਰਕੇ ਨਾ ਮੈਂ ਮਤਲਬ ਦੇਖਿਆ ਹੀ ਨਹੀਂ ਹੈਗਾ। ਮੈਂ ਤਾਂ ਹੈ ਨਾ ਨੂਰ ਤਾਂ ਲੈ ਗਈ ਆਪਦੇ ਬੈਗ 'ਚ ਲੰਚ ਪਾ ਕੇ, ਅਤੇ ਜਦੋਂ ਮੈਂ ਰੋਟੀ ਬਣਾਈ, ਅੱਜ ਮੈਂ ਬਣਾਈ ਸੀਗੀ ਰੋਟੀ ਨਹੀਂ ਸੀ ਮੈਂ ਅੱਜ ਮੈਂ ਪੂੜੇ ਬਣਾਏ ਸੀਗੇ ਬੇਸਣ ਦੇ। ਅਤੇ ਕਿਉਂਕਿ ਨਾ ਅੱਜ ਨੂਰ ਕਹਿੰਦੀ ਨਾ ਵੀ ਅੱਜ ਕੁਛ ਵੀ ਕੋਈ ਕੁਛ ਨਾ ਕੁਛ ਨਾ ਵੀ ਸਾਰੇ ਜਣੇ ਬੱਚੇ ਡਿਸ਼ ਲੈ ਕੇ ਆਉਣਗੇ, ਕੁਛ ਨਾ ਕੁਛ ਵੀ ਨਵਾਂ ਬਣਾ ਕੇ ਲੈ ਕੇ ਆਇਓ। ਮੈਮ ਨੇ ਕਿਹਾ ਹੈਗਾ ਵੀ ਅੱਜ ਤੁਹਾਡੇ ਨਾਲ ਲੰਚ ਕਰਨਾ, ਸ਼ਨੀਵਾਰ ਵਾਲੇ ਦਿਨ ਮਤਲਬ ਕਰਦੇ ਹੋਣਗੇ ਹੈ ਨਾ ਸਾਰੇ ਬੱਚਿਆਂ ਨਾਲ ਟੇਸਟ ਚੀਜ਼ ਜਿਹੜਾ ਵੀ ਕੁਛ ਲੈ ਕੇ ਆਉਂਗੇ ਤੁਸੀਂ ਸਾਰੇ, ਅਸੀਂ ਟੇਸਟ ਕਰਾਂਗੇ। ਸੋ ਫਿਰ ਮੈंਨੇ ਸੋਚਿਆ, ਮੈਂ ਕਿਹਾ ਚਲੋ ਬੇਸਣ ਦੇ ਪੂੜੇ ਬਣਾ ਲੈਂਦੇ ਹਾਂ, ਨਾਲੇ ਸਾਰੇ ਖਾ ਲਾਂਗੇ। ਅੱਜ ਆਪਾਂ ਬਣਾਏ ਸੀਗੇ ਬੇਸਣ ਦੇ ਪੂੜੇ ਸਵੇਰੇ, ਅਤੇ ਮੈਂ ਦੋ ਤਰਨ ਵਾਸਤੇ ਪਾ ਦਿੱਤੇ, ਚਾਰ ਮੈਂ ਨੂਰ ਨੂੰ ਪਾ ਦਿੱਤੇ, ਬਾਕੀ ਸਾਰਿਆਂ ਨੇ ਖਾ ਲਏ ਸੀਗੇ। ਦੋ ਮੈਂ ਖਾਧੇ, ਦੋ ਸਰਦਾਰ ਜੀ ਨੇ ਖਾਧੇ, ਦੋ ਪਾਪਾ ਜੀ ਨੇ ਖਾਧੇ, ਤਿੰਨ ਖਾਧੇ ਮੰਮੀ ਜੀ ਨੇ। ਚਲੋ ਜੀ ਆਪਾਂ ਹੈ ਨਾ ਕੰਮ ਖਤਮ ਕਰ ਲਿਆ। ਜਦੋਂ ਮੈਂ ਇੱਕਦਮ ਦੇਖਿਆ, ਮੈਂ ਕਿਹਾ ਹਾਏ ਲੰਚ ਤਾਂ ਉਰੇ ਰਹਿ ਗਿਆ ਤਰਨ ਦਾ। ਮੈਂ ਇਹਦੇ ਇਹਦੇ ਪਾਪਾ ਅੱਜ ਤਰਨ ਨੂੰ ਛੱਡ ਨੂਰ ਨੂੰ ਛੱਡਣ ਗਏ ਹੋਏ ਸੀਗੇ ਨਾ, ਅਤੇ ਤਰਨ ਨੂੰ ਵੀ ਫਿਰ ਛੱਡ ਲੈ ਗਏ ਸੀਗੇ ਨਾਲ ਹੀ। ਅਤੇ ਕੀ ਹੋਇਆ ਨਾ, ਨੂਰ ਦਾ ਸਾਈਕਲ ਫਰੈਂਡਸ ਖਰਾਬ ਹੋ ਗਿਆ ਸੀ ਅਤੇ ਉਹ ਆਪਾਂ ਠੀਕ ਕਰਵਾਉਣ ਵਾਸਤੇ ਭੇ ਰੱਖਿਆ ਹੋਇਆ ਸੀਗਾ, ਤਾਂ ਕਰਕੇ ਸਰਦਾਰ ਜੀ ਛੱਡਣ ਗਏ ਸੀ, ਕਿਉਂਕਿ ਅੱਜ ਉਹਨਾਂ ਨੂੰ ਛੁੱਟੀ ਵੀ ਸੀ, ਤਾਂ ਛੱਡਣ ਚਲੇ ਗਏ ਚਲੋ ਹੈ ਨਾ। ਅਤੇ ਜਦੋਂ ਉਹ ਆਏ ਘਰੇ, ਬਸ ਮੇਰੀ ਉਹਦੀ ਨਿਗਾਹ ਪੈ ਗਈ ਲੰਚ 'ਤੇ। ਮੈਂ ਕਿਹਾ ਹਾਏ ਲੰਚ ਤਾਂ ਉਰੀ ਰਹਿ ਗਿਆ। ਅਤੇ ਚਲੋ ਫਿਰ ਸਰਦਾਰ ਜੀ ਕਹਿੰਦੇ ਹੁਣ, ਮੈਂ ਕਿਹਾ ਵੀ ਲੰਚ ਤਾਂ ਫੜਾ ਕੇ ਆਉਣਾ ਪਊਗਾ। ਅਤੇ ਅੱਜ ਅਸੀਂ ਮਾਰਕੀਟ ਵੀ ਜਾਣਾ ਸੀ, ਇੱਕ ਦੋ ਚੀਜ਼ਾਂ ਸੀਗੀਆਂ ਲੈ ਕੇ ਆਉਣੀਆਂ ਸੀ, ਨਾਲੇ ਪੱਠੇ ਪਾ ਕੇ ਆਉਣੇ ਸੀਗੇ ਗਊਆਂ ਨੂੰ, ਹੈ ਨਾ ਸ਼ਨੀਵਾਰ ਸੀਗਾ। ਅਤੇ ਚਲੋ ਫਿਰ ਸਰਦਾਰ ਜੀ ਕਹਿੰਦੇ ਚਲੋ ਫਟਾਫਟ ਕੰਮ ਨਿਬੇੜ ਲਾ, ਵੀ ਆਪਾਂ ਨਾਲੇ ਬਾਜ਼ਾਰ ਜਾ ਆਵਾਂਗੇ, ਨਾਲੇ ਆਪਾਂ ਤਰਨ ਦੀ ਜਿਹੜੀ ਹੈਗੀ ਆ ਰੋਟੀ ਫੜਾ ਆਵਾਂਗੇ। ਅਤੇ ਉੱਧਰ ਦੀਦੀ ਦੇ ਘਰੇ ਜਾਣ ਦਾ ਕੋਈ ਪਲਾਨ ਨਹੀਂ ਸੀਗਾ ਘਰੇ, ਤਾਂ ਮਤਲਬ ਉੱਥੇ ਬਾਜ਼ਾਰ 'ਚ ਜਾ ਕੇ ਪਲਾਨ ਬਣ ਗਿਆ। ਸਰਦਾਰ ਜੀ ਕਹਿੰਦੇ ਚਲੋ ਪਤਾ ਲੈ ਆਉਂਦੇ ਹਾਂ, ਵੀ ਆਏ ਤਾਂ ਹੋਏ ਹੀ ਆ ਇੱਧਰ। ਫਿਰ ਅਸੀਂ ਦੀਦੀ ਦਾ ਪਤਾ ਲੈਣ ਗਏ, ਫਿਰ ਲੰਚ ਫੜਾ ਕੇ ਪਹਿਲਾਂ ਫਿਰ ਇੱਕ ਦੋ ਚੀਜ਼ਾਂ ਲੈ ਕੇ, ਇੱਕ ਚਪਾਤੀ ਚਪਾਤੀ ਰੋਲ ਖਤਮ ਹੋਇਆ ਪਿਆ ਸੀ ਬੱਚਿਆਂ ਦਾ ਹੈ ਨਾ, ਉਹ ਲੈ ਕੇ ਆਂਦਾ। ਇੱਕ ਦੋ ਚੀਜ਼ਾਂ ਹੋਰ ਸੀਗੀਆਂ, ਉਹ ਲੈ ਕੇ ਆਂਦੀਆਂ ਜੀ ਆਪਾਂ। ਅਤੇ
ਬਸ ਫਿਰ ਉਹ ਤੋਂ ਬਾਅਦ ਨਹਾ ਕੇ ਸੌਂ ਗਏ ਜੀ। ਸੌਂ ਕੇ ਚਾਹ ਵਗੈਰਾ ਬਣਾ ਲਈ ਉੱਠ ਕੇ ਪੰਜ ਪੰਜ ਸਾਢੇ ਚਾਰ ਵਜੇ ਉੱਠੀ ਸੀਗੀ ਮੈਂ। ਸਾਢੇ ਚਾਰ ਵਜੇ ਉੱਠ ਕੇ ਚਾਹ ਚੂਹ ਬਣਾਈ ਇੰਨੇ ਜੀ ਆਪਣੇ ਮਤਲਬ ਮੰਮੀ ਦੇ ਭਤੀਜ ਨੂੰ ਆ ਗਏ, ਫਿਰ ਉਹਨਾਂ ਕੋਲ ਬੈਠੇ ਚਾਹ ਚੂਹ ਬਣਾਈ। ਮੈਂ ਵਲੌਗ ਬਣਾਇਆ ਹੀ ਨਹੀਂ। ਫਿਰ ਉਸ ਤੋਂ ਬਾਅਦ ਫਟਾਫਟ ਮੈਨੂੰ ਐਂ ਹੋ ਗਿਆ ਟਾਈਮ, ਮੈਂ ਕਿਹਾ ਕਾਫੀ ਜ਼ਿਆਦਾ ਹੋ ਗਿਆ, ਸੱਤ ਅੱਠ ਵੱਜ ਗਏ ਸੀਗੇ। ਅੱਠ, ਮੈਂ ਕਿਹਾ ਅੱਠ ਕੁ ਵਜੇ ਨੂੰ ਚਲੋ ਮੇਰਾ ਕੰਮ ਨਿਬੜ ਜੂ। ਸਾਢੇ ਕੁ ਸੱਤ ਵਜੇ ਮੈਂ ਲੱਗੀ ਸੀ ਆਟਾ ਗੁੰਨ ਕੇ ਫਟਾਫਟ ਰੋਟੀ ਬਣਾਈ। ਨੂਰ ਨੂੰ ਮੈਂ ਕਿਹਾ ਭਾਂਡੇ ਮਾਂਜ ਦੇ, ਚਲੋ ਨੂਰ ਨੇ ਭਾਂਡੇ ਮਾਂਜ ਤੇ ਜੀ, ਮੈਂ ਰੋਟੀ ਬਣਾ ਲਈ ਆਟਾ ਗੁੰਨ ਕੇ ਅਤੇ ਹੁਣੇ ਹੁਣੇ ਮੈਂ ਸਬਜ਼ੀ ਬਣਾ ਕੇ ਆਈ। ਅਤੇ ਕਿੰਨੀਆਂ ਜ਼ਿਆਦਾ ਆਪਾਂ ਗੱਲਾਂ ਕਰ ਲਈਆਂ ਹੈ ਨਾ। ਅਤੇ ਤਰਨ ਹਜੇ ਖੇਡੀ ਜਾ ਰਿਹਾ ਬਾਹਰ, ਬਸ ਉਹਨਾਂ ਰੋਟੀ ਰੋਟੀ ਫੜਾਉਂਗੀ ਮੈਂ। ਅਤੇ ਅੱਜ ਮੈਂ ਕੋਈ ਵੀ ਕੰਮ ਨਹੀਂ ਕਰਿਆ ਹੈਗਾ, ਮਤਲਬ ਸਿਲਾਈ ਦਾ ਹੋਇਆ ਹੀ ਨਹੀਂ ਹੈਗਾ ਅੱਜ। ਅਤੇ ਦੇਖਦੇ ਹਾਂ ਆਪਾਂ ਕੱਲ੍ਹ ਨੂੰ ਕਰਾਂਗੇ। ਮੈਂ ਆਪਣਾ ਸੂਟ ਸਟਾਰਟ ਕੀਤਾ ਹੋਇਆ ਹੈਗਾ ਅਤੇ ਅੱਜ ਇੱਕ ਸੂਟ ਹੋਰ ਸਟਿਚ ਕਰਨ ਵਾਸਤੇ ਆ ਗਿਆ ਜੀ ਹੈ ਨਾ। ਅਤੇ ਬਸ ਇਸ ਤਰ੍ਹਾਂ ਵੀ ਡੇਲੀ ਵਾਂਗੂ ਆਉਂਦੀ ਰਹਿੰਦੇ ਆ ਇੱਕ ਦੋ ਸੂਟ, ਇੱਕ ਦੋ ਸੂਟ ਹੈ ਨਾ, ਤਾਂ ਆਪਾਂ ਹੌਲੀ ਹੌਲੀ ਕਰਕੇ ਸਟਿਚ ਕਰ ਦਿੰਦੇ, ਵਿੱਚ ਹੀ ਆਪਦੇ ਸੂਟ ਕੱਢ ਲੈਂਦੇ ਹਾਂ ਜੀ। ਅਤੇ ਮੈਂ ਆਪਣੇ ਫੇਸ 'ਤੇ ਵੀ ਨਾ ਫਰੈਂਡਸ ਕਾਫੀ ਟਾਈਮ ਹੋ ਗਿਆ ਹੁਣ ਨਾ ਕਾਫੀ ਦਿਨ ਤੋਂ ਬੇਸਣ ਨਹੀਂ ਲਾਇਆ ਅਤੇ ਬੇਸਣ ਲਾਉਂਗੀ ਮੈਂ ਆਪਣੇ ਫੇਸ 'ਤੇ। ਵੀ ਨਾ ਮੈਂ ਦੇਖਿਆ ਅੱਜ ਬਾਹਰ ਜਾ ਕੇ ਨਾ ਕਾਫੀ ਡੱਲ ਜਿਹਾ ਹੋਇਆ ਪਿਆ ਫੇਸ, ਜਿਵੇਂ ਹੁਣ ਗਰਮੀ ਬਹੁਤ ਜ਼ਿਆਦਾ ਗਰਮੀ ਹੈ ਨਾ, ਸਕਿੰਨ ਵੀ ਕੀ ਕਰੇ, ਚਾਹੇ ਆਪਾਂ ਅੰਦਰ ਰਹਿੰਦੇ ਸਾਰਾ ਦਿਨ ਹੈ ਨਾ, ਚਲੋ ਕਿਚਨ 'ਚ ਜਾ ਕੇ ਤਾਂ ਗਰਮੀ ਲੱਗਦੀ, ਪਸੀਨਾ ਆਉਂਦਾ ਗਾ। ਜੇ ਆਪਾਂ ਬਾਹਰ ਜਿਵੇਂ ਅੱਜ ਆਪਾਂ ਸਾਰਾ ਦਿਨ ਬਾਹਰ ਰਹੇ, ਡਸਟ ਪਈ ਹੈਗੀ ਹੈ ਨਾ ਫੇਸ 'ਤੇ। ਅਤੇ ਮੈਂ ਅੱਜ ਲੈ ਕੇ ਆਈ ਹਾਂ ਕੌਫੀ ਪੈਕਟ ਲੈ ਕੇ ਆਈ ਹਾਂ, ਗੁਲਾਬ ਜਲ ਲੈ ਕੇ ਆਈ ਹਾਂ ਅਤੇ ਹੈ ਨਾ ਬੇਸਨ, ਇੱਕ ਦੋ ਚੀਜ਼ਾਂ, ਵਿਟਾਮਿਨ ਈ ਦਾ ਕੈਪਸੂਲ। ਸੋ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਾਂਗੇ। ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਮਤਲਬ ਕਿ ਸ਼ਾਇਦ ਮੈਂ ਪਿਛਲੇ ਬਲੌਗ 'ਚ ਪਤਾ ਨਹੀਂ ਕਿਹਾ ਸੀ, ਮੈਨੂੰ ਯਾਦ ਨਹੀਂ ਹੈਗਾ, ਅਤੇ ਹੈ ਨਾ ਪਿਛਲੇ ਬਲੌਗ 'ਚ ਨਹੀਂ, ਹਾਂ ਸੱਚ ਮੈਂ ਤੁਹਾਨੂੰ ਨਾ ਉਹ ਵਾਲੇ ਬਲੌਗ 'ਚ ਦੱਸਿਆ ਸੀਗਾ ਜਿਹੜਾ ਆਪਾਂ ਜਵੈਲਰੀ ਦਿਖਾਈ ਸੀ ਤੁਹਾਨੂੰ, ਅਤੇ ਉਹ ਵਾਲੇ ਬਲੌਗ 'ਚ ਆਪਾਂ ਤੁਹਾਨੂੰ ਦੱਸਿਆ ਸੀ ਨਾ ਵੀ ਆਪਾਂ ਇੱਕ ਮੇਰਾ ਇੱਕ ਹੋਰ ਚੈਨਲ ਆ, ਨਿਊ ਬਿਊਟੀ ਚੈਨਲ, ਅਤੇ ਉਹਦੇ ਜਾ ਕੇ ਵੀ ਜ਼ਰੂਰ ਵਿਜ਼ਿਟ ਕਰਿਓ ਹੈ ਨਾ। ਆਪਾਂ ਉਹਦੇ 'ਤੇ ਤੁਹਾਨੂੰ ਮਤਲਬ ਸਕਿਨ ਰਿਲੇਟਡ ਹੈ ਨਾ ਵੀਡੀਓ, ਮੇਕਅਪ ਰਿਲੇਟਡ ਵੀਡੀਓ ਦਿਆ ਕਰਾਂਗੇ। ਸੋ ਪਲੀਜ਼ ਉਸ ਚੈਨਲ ਵੀ ਸਪੋਰਟ ਕਰੋ, ਜਿਵੇਂ ਇਸ ਚੈਨਲ ਨੂੰ ਤੁਸੀਂ ਬਹੁਤ ਜ਼ਿਆਦਾ ਸਪੋਰਟ ਦੇ ਰਹੇ ਹੋ, ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ ਅਤੇ ਬਹੁਤ ਸੋਹਣੇ ਸੋਹਣੇ ਕਮੈਂਟ ਤੁਹਾਡੇ ਆਉਂਦੇ ਨੇ, ਮੇਰੀਆਂ ਭੈਣਾਂ ਬਹੁਤ ਜ਼ਿਆਦਾ ਸਪੋਰਟ ਕਰਦੀਆਂ ਨੇ। ਜਦੋਂ ਇਸ ਤਰ੍ਹਾਂ ਨਾ ਆਪਾਂ ਵੀਡੀਓ ਬਣਾਉਂਦੇ ਹਾਂ, ਵੀਡੀਓ ਬਣਾ ਕੇ ਬਹੁਤ ਮਿਹਨਤ ਲੱਗਦੀ ਆ, ਜਿਹੜੀ ਮੇਰੀਆਂ ਭੈਣਾਂ ਵਲੋਗ ਵਲੋਗਿੰਗ ਕਰਦੀਆਂ ਨੇ ਉਹਨਾਂ ਨੂੰ ਪਤਾ ਹੈ ਹੈ ਨਾ, ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਆਪਾਂ ਆਪਣਾ ਘਰ ਦਾ ਕੰਮ ਕਰਦੇ ਹਾਂ, ਨਾਲ ਨਾਲ ਵੀਡੀਓ ਵੀ ਬਣਾਉਣਾ ਟਾਈਮ ਲੱਗਦਾ ਵਾ ਦੇਖੋ ਜੀ ਹੈ ਨਾ। ਅਤੇ ਫਿਰ ਉਹਨੂੰ ਐਡਿਟ ਕਰਨਾ, ਫਿਰ ਉਹਨੂੰ ਅਪਲੋਡ ਕਰਨਾ, ਕਾਫੀ ਟਾਈਮ ਲੱਗ ਜਾਂਦਾ ਅਤੇ ਹੈ ਨਾ ਐਡਿਟ ਕਰਨ 'ਚ ਕਾਫੀ ਟਾਈਮ ਲੱਗ ਜਾਂਦਾ ਵਾ। ਅਤੇ ਸੋ ਪਲੀਜ਼ ਸਪੋਰਟ ਕਰਿਆ ਕਰੋ ਹੈ ਨਾ ਸਾਰੇ ਜਣੇ ਰਲ ਮਿਲ ਕੇ, ਅਤੇ ਤੁਹਾਡੇ ਪਿਆਰ ਨਾਲ ਹੀ, ਤੁਹਾਡੇ ਪਿਆਰ ਸਦਕਾ ਹੀ ਮੈਂ ਅੱਗੇ ਜਾਣਾ ਗਾ ਜੀ। ਸੋ ਉਮੀਦ ਕਰਦੀ ਹਾਂ ਨਾ ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕਰੋਗੇ ਜੀ। ਪਲੀਜ਼ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਸੋ ਤੁਹਾਡੇ ਕਮੈਂਟਾਂ ਦਾ ਮੈਨੂੰ ਇੰਤਜ਼ਾਰ ਰਹਿੰਦਾ। ਜਦੋਂ ਮੈਂ ਵੀਡੀਓ ਪਾ ਦਿੰਦੀ ਹਾਂ, ਮੈਂ ਵਾਰ-ਵਾਰ ਵਾਰ-ਵਾਰ YouTube ਖੋਲ੍ਹ ਵਾਰ-ਵਾਰ ਨਾ ਮੈਂ ਵਾਈ ਟੀ ਸਟੂਡੀਓ ਖੋਲ੍ਹ ਕੇ ਦੇਖੀ ਜਾਂਦੀ ਹਾਂ ਕਿਸੇ ਦਾ ਕਮੈਂਟ ਆਇਆ, ਅਤੇ ਜਦੋਂ ਕਮੈਂਟ ਆਉਂਦਾ ਫਿਰ ਮੈਂ ਨਾਲ ਦੀ ਨਾਲ ਰਿਪਲਾਈ ਦੇ ਦਿੰਦੀ ਹੁੰਦੀ ਹਾਂ। ਸੋ ਚਲੋ ਜੀ, ਫਿਰ ਆਪਾਂ ਤੁਹਾਨੂੰ ਥੋੜ੍ਹੇ ਦੇਰ ਬਾਅਦ ਮਿਲਦੇ ਹਾਂ, ਠੀਕ ਹੈ ਜੀ।
ਆਪਰੇਟਰ ਸਾਹਿਬ, ਵੀਡੀਓ ਆਪਰੇਟਰ, ਸਮਾਈਲ ਕਰੋ।
ਹਾਂਜੀ, ਖਾਣਾ ਪੀਣਾ ਹੋ ਗਿਆ, ਰੋਟੀ ਰੋਟੀ ਖਾ ਲਈ ਸਾਰਿਆਂ ਨੇ ਆਪਾਂ।
ਤਰਨਵੀਰ, ਸਮਾਈਲ,
ਤੇ ਤਰਨ ਦੀ ਫਰਮਾਇਸ਼ ਪੂਰੀ, ਆ ਚੂਰੀ, ਸੱਚ ਮੈਂ ਕਹਿੰਦੀ ਪੂਰੀ ਚੂਰੀ ਕਹਿੰਦੇ, ਚੂਰੀ ਕੁੱਟ ਕੇ ਦੇ ਦੇ।
ਸਮਾਈਲ, Taran smile, Taran smile,
ਤਰਨ ਕਹਿੰਦਾ ਚੁੱਪ ਕਰ ਨਾ ਇੱਕ ਮਿੰਟ,
ਸੁੱਤਾ ਉੱਠਿਆ।
ਵੀ ਸਮਾਈਲ ਤਾਂ ਕਰੋ ਹਮ
ਕੋਈ ਸਮੈਲ ਤਾਂ ਕਰੂਗਾ ਇਹ ਬਸ ਸੁਸਤ ਜਿਹਾ ਪਿਆ, ਕਹਿੰਦਾ ਮੈਨੂੰ ਮੋਬਾਈਲ ਦੇਖਣਾਗਾ, ਬਟ ਇਹਦਾ ਮੋਬਾਈਲ ਨੂੰ ਆਪਾਂ ਥੋੜਾ ਥੋੜਾ ਘੱਟ ਕਰ ਰਹੇ ਹਾਂ, ਮੋਬਾਈਲ ਬਹੁਤ ਜ਼ਿਆਦਾ ਦੇਖਦਾ ਇਹ। ਤੇ ਤਰਨ ਕਹਿੰਦਾ ਮੈਂ ਚੂਰੀ ਖਾਣੀ ਹੈ, ਮੈਂ ਚੂਰੀ ਕੁੱਟ ਕੇ ਲੈ ਕੇ ਆਈ ਹਾਂ ਤੇ ਤੁਸੀਂ ਵੀ ਖਾ ਲਓ ਜੀ ਚੂਰੀ। ਹਾਂ, ਤੇ ਮੈਂ ਪਹਿਲਾਂ ਸੋਚਿਆ ਸੀ ਵੀ ਅਸੀਂ ਖਾ ਲਾਂਗੇ ਚਮਚਿਆਂ ਨਾਲ, ਤੇ ਤਰਨ ਕਹਿੰਦਾ ਲੱਡੂ ਵੱਟ ਕੇ ਦਿਓ। ਮੈਂ ਕਿਹਾ ਪਹਿਲਾਂ ਲੱਡੂ ਵੱਟਦੇ ਹਾਂ ਸਾਰੀ ਚੂਰੀ ਦੇ।
ਇੱਕ ਲੱਡੂ ਖਾ ਦੂੰਗੀ ਇਹਦੇ ਤੋਂ ਬਾਅਦ ਦੁਬਾਰਾ ਲੱਡੂ ਵੀ ਕਰੇਂਗੀ।
ਤੇ ਚੂਰੀ ਕਿਹਨੂੰ ਕਿਹਨੂੰ ਪਸੰਦ ਆ ਜ਼ਰੂਰ ਕਮੈਂਟਾਂ 'ਚ ਦੱਸਿਓ ਮੈਨੂੰ ਹਨਾ।
ਛੋਟੇ ਹੁੰਦੇ ਕਿਹੜੇ ਕਿਹੜੇ ਖਾਂਦੇ ਸੀ?
ਤੇ ਛੋਟੇ ਹੁੰਦੇ ਕਿਹੜੇ ਕਿਹੜੇ ਚੂਰੀ ਖਾਂਦੇ ਰਹੇ ਨੇ, ਮੈਂ ਵੀ ਖਾਧੀ ਹੈ ਚੂਰੀ ਬਹੁਤ। ਸਰਦਾਰ ਜੀ ਕਹਿੰਦੇ ਮੰਮੀ ਮੈਨੂੰ ਵੀ ਕੁੱਟ ਕੇ ਦਿੰਦੇ ਹੁੰਦੇ ਸੀ। ਇੱਧਰ ਇੱਧਰ ਰਹਿਣ ਦੇ ਨੂਰ। ਸਰਦਾਰ ਜੀ ਕਹਿੰਦੇ ਮੈਨੂੰ ਵੀਡੀਓ 'ਚ ਨਾ ਲਿਆ ਕਰ। ਤੇ ਬਸ ਹੁਣ ਆਪਾਂ ਚੂਰੀ ਚਾਰੀ ਖਾ ਕੇ ਬਸ ਹੁਣ ਆਪਾਂ ਸੌਂਦੇ ਹਾਂ ਜੀ ਹਨਾ। ਤੇ ਵਲੌਗ the and ਵੀ ਅੱਜ ਆਪਾਂ ਇੱਥੇ ਹੀ ਕਰਦੇ ਹਾਂ ਜੀ, ਠੀਕ ਆ।
ਫੜਾ ਦੇ ਉਹਨੂੰ ਪਹਿਲਾਂ, ਨਾ ਖਾਊਗਾ ਉਹ,
ਸੋ ਜੇ ਪਲੀਜ਼ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।
ਉਹਨੂੰ ਖਾਊਗਾ ਉਹ, ਫੜਾ ਪਹਿਲਾਂ।
ਤੇ ਹਨਾ ਪਿਆਰਾ ਜਿਹਾ ਕਮੈਂਟ ਵੀਡੀਓ ਤੇ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਪੂਰਾ ਪੂਰਾ ਫੁੱਲ ਵਾਚ ਕਰਿਆ ਕਰੋ।
ਫੜਾਈ ਇਹਨੂੰ,
ਆਹ ਲਾ ਚੂਰੀ ਲਓ ਜੀ, ਚੂਰੀ ਤੁਸੀਂ ਵੀ ਖਾ ਲਓ,
ਆ ਮੋਟੀ ਨੀ ਲੈਂਦਾ ਮੈਂ।
ਠੀਕ ਆ। ਹੁਣ ਆਪਾਂ ਇਹਦੇ ਸਾਰੇ ਦੇ ਵੱਟ ਲੈਂਦੇ ਆ ਉਹ।
ਉਹਨੂੰ ਫੜਾ ਦੇ, ਖਾ ਕੇ ਦਿਖਾਊਗਾ ਸਾਹਮਣੇ।
ਤੇ ਠੀਕ ਹੈ ਜੀ, ਫਿਰ ਮਿਲਦੇ ਮਿਲਦੇ ਆ ਜੀ ਕਿਸੇ ਨੈਕਸਟ ਵਲੌਗ ਦੇ ਨਾਲ।
ਇਹ ਖਾ ਕੇ ਦਿਖਾਊਗਾ,
ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਇਹ ਖਾ ਕੇ ਦਿਖਾਊਗਾ ਤੇ ਕਰਨੀ ਆ, ਫਿਰ ਕੀ ਹੁੰਦਾ?
ਹਾਂਜੀ, ਤੇ ਨੂਰ ਨਾ ਹੁਣ ਤੁਹਾਨੂੰ ਚੂਰੀ ਖਾ ਕੇ ਦੱਸੂ ਵੀ ਕਿਸ ਤਰ੍ਹਾਂ ਦੀ ਬਣੀ ਆ। ਤੇ ਲੈ ਵੀ ਨੂਰ, ਇੱਕ ਤੁਹਾਨੂੰ ਹੋਰ ਗੱਲ ਦੱਸਾਂ ਸੱਚ, ਨੂਰ ਨੂੰ ਨਾ ਚੂਰੀ ਹੈ ਜਿਹੜੀ ਦੇਸੀ ਘਿਓ ਦੀ ਪਸੰਦ ਨਹੀਂ ਹੈ, ਦੇਸੀ ਘਿਓ ਦੀ ਚੂਰੀ ਨਹੀਂ ਹੈਗੀ, ਦੇਸੀ ਘਿਓ ਦੀ ਚੂਰੀ ਕੁੱਟੀ ਨਹੀਂ ਹੈਗੀ।
ਨੂੰ ਤੂੰ ਐ ਕਰ ਦੇ, ਐ ਕਰ ਦੇ, ਐ ਕਰ,
ਫਿਰ ਨੂਰ ਕਹਿੰਦੀ ਮੈਂ ਖਾਣੀ ਨਹੀਂ ਹੈਗੀ ਜੇ ਤੁਸੀਂ ਦੇਸੀ ਘਿਓ ਦੀ ਚੂਰੀ ਕੁੱਟੀ, ਇਸ ਲਈ ਆਪਾਂ ਦੂਸਰੇ ਘਿਓ ਦੀ ਚੂਰੀ ਕੁੱਟੀ ਹੈ। ਲੈ ਫੜ ਤਰਨ, ਦੱਸ ਤਰਨ ਕਿਹੋ ਜਿਹੀ ਲੱਗੀ, ਉਧਰ ਦੇਖ ਕੇ ਦੱਸੋ।
ਵਧੀਆ।
ਐ ਕਰ ਦੇ, ਐ ਕਰ ਦੇ, ਐ ਕਰ ਦੇ, ਐ ਕਰ।
ਮੋਬਾਈਲ ਚੱਲ ਪਿਆ ਦੇਖ ਲਓ। ਤਰਨ ਤੈਨੂੰ ਕੀ ਕਿਹਾ, ਮੋਬਾਈਲ ਦੇਖਣਾ ਨਹੀਂ। ਚਲੋ ਬਾਏ ਕਰ ਦੇ, ਕਹਿ ਕੇ ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ,
ਮੈਂ ਕਹਿੰਦਾ
ਕਹਿ ਇੱਕ ਵਾਰੀ ਕਹਿ ਸਾਡੇ ਚੈਨਲ ਨੂੰ ਸਪੋਰਟ ਕਰ ਦਿਓ, ਐਂ ਕਹਦੇ।
ਸਾਈਕਲ ਨੂੰ ਸਫਾਈ ਕਰਦਾ।
ਸਾਈਕਲ ਨੂੰ ਸਪੋਰਟ ਕਰੋ, ਸਾਈਕਲ ਨੂੰ।
ਚਲੋ ਇੱਧਰ ਕਰ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।